ਈ ਨਾਮਾ ਰੋਟਾ ਤੇ ਹਿੰਦਰ ਸਿੰਘ ਰੇਵੜ ਹਲਕਾ ਸਗੜਨੇ ਜਾਰੀ ਆਮ ਆਦੀ ਪਾਰਟੀ ਸੰਗਠਨ ਅੱਜ ਇੱਥੇ ਪਿੰਡ ਪੌਂਚੋ ਮਾਨੂਬਰ ਕੀ ਕਹਿਣਾ ਚਾਹ ਰਹੇ ਨੇ ਜਿਹੜਾ ਬੰਦ ਹੈ ਮੈਨੂੰ ਇੱਕ ਮੇਰੇ ਜਸਵੀਰ ਜਸੰਦਰ ਵੀਰ ਜੀ ਨੇ ਇੱਥੇ ਮਾਨਾਪੁਰ ਤੋਂ ਉਹਨਾਂ ਦਾ ਸੁਨੇਹਾ ਲੱਗੇ ਹੋਏ ਪਿੰਡ ਦੇ ਵਿੱਚ ਭਾਰਾ ਵਾਪਰ ਗਿਆ ਵੀ ਇੱਕ ਗਰੀਬ ਪਰਿਵਾਰ ਦੀ ਬਰਸਾਤਾਂ ਦੇ ਮੌਸਮ ਕਰਕੇ ਛੱਤ गिर ਗਈ ਜਿਸ ਤੇ ਕਰਕੇ ਉਸ ਤੋਂ ਸਭ ਤੋਂ ਵੱਡਾ ਭਾਰਾ ਹੈ ਵਾਪਰਿਆ ਵੀ ਉਹਨਾਂ ਦੇ ਜੋ ਬੱਚਿਆਂ ਦੇ ਮਾਤਾ ਜੀ ਸੀ ਉਹ ਵੀ ਗੁਜ਼ਰ ਪਏ ਸਹਿਾਸ ਦੇ ਵਿੱਚ ਸੋ ਵੀਰ ਹੁਣਾਂ ਨੇ ਮੈਨੂੰ ਕਿਹਾ ਵੀ ਇੱਥੇ ਆ ਕੇ ਆਪਾਂ ਉਹਨਾਂ ਦੀ ਜੋ ਵੀ ਮਦਦ ਬਣਦੀ ਹੈ ਉਹ ਆਪਾਂ ਕਰ ਤੇ ਇਸ ਕਰਕੇ ਫਿਰ ਅਸੀਂ ਨਾਮ ਰਾਵਾਂ ਹੋਰ ਬਹੁਤ ਬੰਦੇ ਅਸੀਂ ਲੈ ਕੇ ਜਿੰਨੀ ਵੀ ਸਾਡੇ ਕੋਲੋਂ ਮਦਦ ਹੋ ਸਕਦੀ ਆ ਉਹ ਅਸੀਂ ਇਸ ਪਰਿਵਾਰ ਦੀ ਕਰਨ ਆਏ ਆ ਤੇ ਗਰੇਵਲ ਸਾਹਿਬ ਗੱਲ ਕਰੀਏ ਥੋੜੇ ਪੈਸੇ ਹਜੇ ਇਹਨਾਂ ਕੋਲ ਆਏ ਨੇ ਹੋਰ ਵੀ ਅਪੀਲ ਕਰਨ ਚਾਹੁੰਦੇ ਨੇ ਲੋਕਾਂ ਨੂੰ ਹਾਂਜੀ ਬਿਲਕੁਲ ਦੇਖੋ ਇਹ ਇੱਕ ਸਾਂਝਾ ਕੰਮ ਆ ਕਿਸੇ ਗਰੀਬ ਅਸੀਂ ਜਾਂ ਸਰਕਾਰਾਂ ਦਾ ਬਹੁਤ ਦੂਰ ਬੈਠੀਆਂ ਹੁੰਦੀਆਂ ਨੇ ਮੈਂ ਸਾਰੇ ਪਿੰਡ ਵਾਸੀਆਂ ਨੂੰ ਹਲਕਾ ਵਾਸੀਆਂ ਨੂੰ ਅਪੀਲ ਕਰੂੰਗਾ ਵੀ ਇਸ ਪਰਿਵਾਰ ਦਾ ਹੱਥ ਫੜੋ ਆ ਕੇ ਇਹੀ ਨਹੀਂ ਜੇ ਕਿਤੇ ਵੀ ਕੋਈ ਐਦਾਂ ਪਾਣਾ ਵਾਪਰਦਾ ਪਹਿਲਾਂ ਪਿੰਡ ਲੈਵਲ ਤੇ ਹੀ ਮੈਂ ਕਹਿੰਦਾ ਅਸੀਂ ਉਸ ਨੂੰ ਆ ਕਰ ਸਕੀਏ ਸਰਕਾਰਾਂ ਤੋਂ ਤੋਂ ਬਾਅਦ ਹੀ ਆਸ ਆਈ ਬਾਕੀ ਅਸੀਂ ਪ੍ਰਸ਼ਾਸਨ ਤੋਂ ਸਰਕਾਰ ਤੋਂ ਵੀ ਜਿੰਨੀ ਵੀ ਹੋਊਗੀ ਮਦਦ ਅਸੀਂ ਉਹ ਵੀ ਲੈ ਕੇ ਦੇਣ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਇਸ ਪਰਿਵਾਰ ਦਾ ਜੋ ਦੇਖੋ ਜੀ ਚਲੇ ਗਿਆ ਉਹਦਾ ਹੀ ਅਸੀਂ ਲਿਆ ਸਕਦੇ ਪਰ ਅਸੀਂ ਪਰਿਵਾਰ ਦੇ ਨਾਲ ਖੜੇ ਹਾਂ ਜੋ ਵੀ ਇਹਨਾਂ ਨੂੰ ਕੋਈ ਮਦਦ ਦੀ ਲੋੜ ਹੋਊ ਅਸੀਂ ਅੱਗੇ ਵੀ ਉਹਨਾਂ ਦੀ ਮਦਦ ਕਰਾਂਗੇ ਠੀਕ ਕੀ ਨਾਮ ਹੈ ਜਿਹੜਾ ਪਿੰਡ ਨਾਮ ਮੇਰਾ ਲਖਵੀਰ ਸਿੰਘ ਆ ਜੀ ਪਿੰਡ ਮਨਨਪੁਰ ਤੇ ਕੀ ਪ੍ਰੋਬਲਮ ਆ ਗਈ ਸੀ ਤੁਹਾਡੇ ਤੇ ਜਿਹੜੀ ਹੋਈ ਸੀ ਜੀ ਕਿੰਨੇ ਦਿਨ ਹੋ ਗਏ 15-20 ਦਿਨ ਹੋ ਗਏ ਜੀ 29 ਲਾ ਲਓ 29 ਜੂਨ ਨੂੰ ਇਹ ਚੱਤ ਗਈ ਜੀ ਤਵਾ ਦਾ ਡੈੱਥ ਹੋ ਗਈ ਉਹ ਘਰ ਥੱਲੇ ਆ ਕੇ ਦੀਏ ਹਾਂ ਉਹ ਤੋਂ ਬਾਅਦ 15 ਵੀਰ ਹੁਣ ਕੰਮ ਸ਼ੁਰੂ ਕੀਤਾ ਹੈ ਕਿ ਸੂਏ ਕੀ ਪਿੰਟਾਲੇ ਕਰਾ ਰਹੇ ਕੌਣ ਕਰਾ ਰਹੇ ਪਿੰਡ ਵਾਲੇ ਵੀ ਕਰਾ ਰਹੇ ਨੇ ਮਦਦਾਂ ਜੀ ਬਹੁਤ ਸਾਡੇ ਮਾਣਾ ਬਾਬਾ ਉਹਦਾ ਹੈਗਾ ਜੇ ਲੋਕ ਬਾਕੀ ਹੁਣ ਵੀ ਬਾਹਰੋਂ ਵੀ ਮਾਮੂਲਤਾ ਜਿੰਨਕ ਜੋਗਾ ਕਰ ਰਿਹਾ ਹੈ ਲੋਕ ਦੇ ਰਿਹਾ ਹਨ ਵਾਕਿਆ ਵੀਰ ਸਾਡੇ ਸੋਨੀ ਵੀਰ ਹੋ ਗਿਆ ਅਬੀਦਾਨਾ ਗਰੀਵਾਲਾ ਸਰ ਗਰੀਵਾਲਾ ਸਿੰਘ ਵੀਰ ਜੀ ਆਮ ਪਾਰਟੀ ਦੇ ਇਹਨਾਂ ਨੇ ਵੀ ਸਾਡਾ ਸਹਿਯੋਗ ਕੀਤਾ ਹੈ ਵਧੀਆ ਇੱਟ ਦੀ ਸੇਵਾ ਕਰੀਏ ਅਸੀਂ ਕਿੰਨੀ ਕਿੰਨੀ ਕਿਓ ਵੀ ਐਂਟ ਲਾ ਲਓ 31000 ਰੁਪਿਆ ਸੇਵਾ ਕਰੀ ਜਨਾ ਵਧੀਆ ਤੇ ਤੁਸੀਂ ਹੋਰ ਵੀ ਅਪੀਲ ਕਰਨਾ ਚਾਹੁੰਦੇ ਲੋਕਾਂ ਨੂੰ ਮੇਰੇ ਹਾਂ ਇਹ ਹੋ ਸਕੇ ਜਲਦੀ ਬਾਸ ਸਾਡਾ ਮਕਾਨ ਪੈ ਜਾਵੇ ਬਸ ਇਹਨੇ ਜੋਗੇ ਅਸੀਂ ਕਰ ਸਕਦੇ ਸਤਿਗੁਰਦੀ ਮੈਂ ਐਡਵੋਕੇਟ ਗੁਰਪ੍ਰੀਤ ਸਿੰਘ ਸਟੇਟ ਜੁਆਇੰਟ ਸੈਕਟਰੀ ਗੀਕਲ ਨਗਰਾਂ ਦੀ ਪਾਰਟੀ ਤੇ ਡਿਸਟ੍ਰਿਕਟ ਕਮਿਟੀ ਇਨਚਾਰਜ ਹਾਂ ਥੋੜੇ ਦਿਨ ਪਹਿਲਾਂ ਮਲਕੀ ਆਪਣੇ ਮਾਨੂਪੁਰ ਦੇ ਵਿੱਚ ਇੱਕ ਟ੍ਰੈਜੇਡੀ ਵਾਪਰ ਗਈ ਸੀ ਕਿ ਇੱਕ ਗਰੀਬ ਪਰਿਵਾਰ ਦੇ ਵਿੱਚੋਂ ਜਿਹੜੇ ਮਲਕੀ ਫੈਮਿਲੀ ਨੂੰ ਬਲਾਕ ਕਰਦੇ ਆ ਉਹਨਾਂ ਦੇ ਤਿੰਨ ਬੱਚੇ ਸੀਗੇ ਤੇ ਉਹ ਲੇਡੀਆਂ ਦੇ ਆਪਣੇ ਪਰਿਵਾਰ ਜਿਹੜਾ ਰਹਿੰਦਾ ਸੀ ਇੱਥੇ ਮੀਂਹ ਦੇ ਕਾਰਨ ਜਿਹੜੀ ਛੱਤ ਗਿਰ ਗਈ ਸੀ ਜਿਹਦੇ ਵਿੱਚ ਇੱਕ ਲੇਡੀ ਉਹਦੇ ਛੇਪੇੜ ਦੇ ਵਿੱਚ ਆ ਗਈ ਸੀ ਤੇ ਉਹਨਾਂ ਦੀ ਡੈਥ ਹੋ ਗਈ ਸੀ ਸੋ ਮੈਂ ਤਾਂ ਇੱਕ ਉਹ ਗੱਲ ਕਹਿਣੀ ਚਾਹੁੰਦਾ ਆ ਵੀ ਆਪਾਂ ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰੀਏ ਕਿਉਂਕਿ ਦੇਖੋ ਅਸੀਂ ਟੂਰਨਾਮੈਂਟਾਂ ਦੇ ਲੱਖਾਂ ਰੁਪਏ ਲਾ ਦਨੇ ਆ ਅਸੀਂ ਫਲੈਕਸਾਂ ਦੇ ਲੱਖਾਂ ਰੁਪਏ ਲਾ ਦਨੇ ਆ ਮੈਂ ਇੱਕ ਵਾਰ ਬੇਨਤੀ ਕਰਨੀ ਚਾਹਨਾ ਵੀ ਹਰੇਕ ਪਿੰਡ ਦੇ ਵਿੱਚ ਕੋਈ ਨਾ ਕੋਈ ਪਰਿਵਾਰ ਅਜੇ ਹੈਗੇ ਆ ਤੇ ਇਹਦੇ ਵਿੱਚ ਜਿਹੜਾ ਟੂਰਨਾਮੈਂਟ ਵਿੱਚ ਜਾਂ ਹੋਰ ਕਿਤੇ ਵੀ ਜਿਹੜਾ ਸਹਿਯੋਗ ਹੈ ਉਹ ਮਲਕੀ ਨੈਨ ਆਰ ਆਈ ਪੂਰਾ ਕਰਦੇ ਨੇ ਪਿੰਡਾਂ ਵਾਲੇ ਕਰਦੇ ਨੇ ਮਾਨੂੰ ਕਹਿੰਦੇ ਵੀ ਇੱਕ ਸਾਲ ਵਾਸਤੇ ਕਿਰਪਾ ਕਰਕੇ ਇਹਨਾਂ ਦਾ ਆਪਾਂ ਬਾਹ ਫੜੀਏ ਦੇਖੋ ਬਾਅਦ ਦੇ ਵਿੱਚ ਆਪਾਂ ਨੂੰ ਅਫਸੋਸ ਕਰਨ ਦੇ ਬਿਨਾਂ ਕੁਝ ਨਹੀਂ ਰਹਿੰਦਾ ਅਸੀਂ ਅਜੇ ਇਹਨਾਂ ਦੀ ਮਦਦ ਕਰ ਸਕਦੇ ਆ ਪਰ ਜਿਹੜੀ ਔਰਤ ਇਸ ਜਹਾਨ ਤੋਂ ਚਲੇ ਗਈ ਬੱਚਿਆਂ ਦੀ ਮਾਂ ਚਲੇ ਗਈ ਅ ਸੋ ਮੈਂ ਚਾਹਣਾ ਅਪੀਲ ਕਰਦਾ ਮੈਂ ਹੱਥ ਜੋੜ ਕੇ ਹੱਥ ਜੋੜ ਕੇ ਬੇਨਤੀ ਕਰਦਾ ਵੀ ਆਪਾਂ ਉਹਨਾਂ ਵਾਸਤੇ ਕੁਝ ਨਾ ਕੁਝ ਕਰੀਏ ਉਹਨਾਂ ਪਰਿਵਾਰਾਂ ਨੂੰ ਆਪਾਂ ਉਹਦੀ ਬਾਹ ਫੜ ਕੇ ਉਹਨਾਂ ਦੇ ਜਿਹੜੇ ਘਰ ਪਰਾਂ ਜਿਆਦਾ ਨਹੀਂ ਮੈਂ ਕਹਿੰਦਾ ਸਿਰਫ ਇਹ ਕਹਿਣਾ ਵੀ 12 बाई 12 ਦਾ ਇੱਕ ਕਮਰਾ ਬਣਵਾ ਦਈਏ ਤਾਂ ਸਾਡੇ ਦੀ ਬਹੁਤ ਮਾਨ ਦੀ ਗੱਲ ਹੋਊਗੀ ਸੋ ਇਸ ਸਹਿਯੋਗ ਦੇ ਵਿੱਚ ਸਾਡੇ ਦਿਲਜੀਤ ਸਿੰਘ ਜੀ ਜਿਹੜੇ ਹੈਗੇ ਆ ਯੂ ਐਸ ਏ ਵਾਲੇ ਮਾਨੂਪੁਰ ਤੋਂ ਉਹਨਾਂ ਨੇ ਸਹਿਯੋਗ ਕੀਤਾ 11000 ਰੁਪਏ ਦਾ ਸੋ 10000 ਦਾ ਸੌਰੀ ਤੇ ਉਹਨਾਂ ਨੇ ਮਤਲਬ ਕਿ ਇਸ ਪਰਿਵਾਰ ਦੀ ਜਿਹੜੀ ਬਾਹ ਫੜੀ ਹੈ ਤੇ ਹੋਰ ਵੀ ਐਨਆਰਆਈ ਭਰਾ ਹੈਗੇ ਆ ਜਿਹੜੇ ਇਹਨਾਂ ਸਹਾਇਕ ਹੋਣਾ ਚਾਹੁੰਦੇ ਜਸਵਿੰਦਰ ਸਿੰਘ ਜੀ ਇਹਨਾਂ ਨੇ ਕਿਤੇ ਹੈਗਾ ਸਹਾਇਕ ਤੇ ਤਜਿੰਦਰ ਗਰੇਵਾਲ ਜੀ ਇਹਨਾਂ ਨੇ ਵੀ ਖਾਸ ਤੌਰ ਤੇ ਕਿਹਾ ਵੀ ਸਾਡਾ ਜਿਹੜਾ ਹੈਗਾ ਅਸੀਂ ਜਿਆਦਾ ਮਦਦ ਨਹੀਂ ਕਰ ਸਕਦੇ ਪਰ ਫਿਰ ਵੀ ਅਸੀਂ ਇਹਨਾਂ ਦੇ ਨਾਲ ਮੋੜੇ ਨਾਲ ਮੋੜਾ ਜੋੜ ਕੇ ਖੜਾਂਗੇ ਤੇ ਜਿੰਨੀ ਵੀ ਮਦਦ ਹੋਈ ਅਸੀਂ ਕਰਾਂਗੇ ਸੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ